ਗੱਲ ਕਰਦੇ ਹਾਂ ਅੱਜ ਪੰਜਾਬ ਦੀ, ਤੇ ਨਾ ਤੇ ਤੁਸੀਂ ਇਹ ਵੀਡੀਓ ਸ਼ੇਅਰ ਕਰਨੀ ਆ, ਨਾ ਲਾਈਕ ਕਰਨੀ ਆ, ਨਾ ਕੋਈ ਕਮੈਂਟ ਕਰਕੇ ਆਪਣਾ ਸੁਝਾਅ ਦੇਣਾ, ਕਿਉਂਕਿ ਜਦੋਂ ਜਦੋਂ ਵੀ ਆਪਾਂ ਗੱਲ ਪੰਜਾਬ ਦੀ ਕਰਦੇ ਹਾਂ, ਕੋਈ ਬਾਹਲਾ ਕੋਈ ਇੰਟਰਸਟ ਨਹੀਂ ਦਿਖਾਉਂਦਾ ਉਹਨਾਂ ਗੱਲਾਂ ਦੇ ਵਿੱਚ। ਪਤਾ ਨਹੀਂ ਕੀ ਲੋਕਾਂ ਦੇ ਦਿਮਾਗ ਨੂੰ ਹੋ ਗਿਆ। ਜੇ ਵਲੌਗ ਵੀਡੀਓ ਕੋਈ ਉੱਦਾਂ ਦੀਆਂ ਹੋਣ ਤਾਂ ਲੋਕ ਫਟ ਸ਼ੇਅਰ ਕਰ ਦਿੰਦੇ ਆ, ਇੱਦਾਂ ਦੀਆਂ ਵੀਡੀਓ ਨੂੰ ਲੋਕ ਘੱਟ ਹੀ ਦੇਖਦੇ ਆ। ਤੇ ਗੱਲ ਆਪਾਂ ਤਾਂ ਕਰਾਂਗੇ ਵੈਸੇ, ਤੇ ਸਾਰਿਆਂ ਨੂੰ ਪਤਾ ਆ ਵੀ ਤਿੰਨ ਦਸੰਬਰ ਨੂੰ ਜਿਹੜਾ ਬੁੱਢੇ ਦਰਿਆ ਦੇ ਵਿੱਚ ਕੈਮੀਕਲ ਵਾਲਾ ਪਾਣੀ ਪਾਇਆ ਜਾ ਰਿਹਾ, ਉਹਦੀ ਕਾਲ ਆਈ ਆ ਵੀ ਇਕੱਠੇ ਹੋਵੋ, ਕਿਉਂਕਿ ਇੰਡਸਟਰੀ ਵਾਲਿਆਂ ਨੇ ਕਿਹਾ ਵੀ ਅਸੀਂ ਇੱਕ ਲੱਖ ਬੰਦਾ ਮੂਹਰੇ ਲਿਆਣ ਕੇ ਖੜ੍ਹਾ ਕਰ ਦਿਆਂਗੇ ਜੇ ਤੁਸੀਂ ਪਾਣੀ ਨੂੰ ਬੰਨ੍ਹ ਮਾਰਨਾ ਏ। ਵੈਸੇ ਬੜੀ ਸ਼ਰਮ ਦੀ ਗੱਲ ਆ ਵੀ ਪਾਣੀ ਸਾਡਾ ਗੰਧਲਾ ਹੋ ਰਿਹਾ, ਕਿਸੇ ਦਾ ਧਿਆਨ ਹੀ ਨਹੀਂ ਇਸ ਪਾਸੇ ਵੀ ਗੰਧਲਾ ਹੋ ਕੀ ਰਿਹਾ, ਗੰਧਲਾ ਹੋ ਗਿਆ ਆ। ਕਿੱਦਾਂ ਲੋਕਾਂ ਨੂੰ ਜ਼ਹਿਰਾਂ ਪਿਲਾਈਆਂ ਜਾ ਰਹੀਆਂ ਆ, ਕਿਸੇ ਨੂੰ ਕੋਈ ਹੈ ਹੀ ਨਹੀਂ, ਫਰਕ ਹੀ ਨਹੀਂ ਹੈਗਾ। ਸਾਡਾ ਮਕਸਦ ਸਿਰਫ ਇੰਨਾ ਕੁ ਰਹਿ ਗਿਆ ਵੀ ਜਿੱਦਾਂ ਹੁਣ ਲੱਖਾ ਸਿਧਾਣਾ ਚਲੋ ਮੂਹਰੇ ਹੋ ਕੇ ਗੱਲ ਕਰਦਾ ਆ, ਆਪਣਾ ਸਿਰਫ ਇੰਨਾ ਕੁ ਮਕਸਦ ਰਹਿ ਗਿਆ ਕਿ ਉਹਦਾ ਵਿਰੋਧ ਕਰਨਾ ਬਸ, ਵੀ ਉਹ ਬੰਦੇ ਦਾ ਵਿਰੋਧ ਕਰੋ, ਹੋਰ ਕੁਛ ਨਹੀਂ। ਵੀ ਉਹ ਗੈਂਗਸਟਰ ਸੀ, ਫਲਾਨਾ ਸੀ, ਹੋ ਸਕਦਾ ਵੀ ਹਾਂ ਵੀ ਉਹ ਗੈਂਗਸਟਰ ਜਦੋਂ ਸੀਗਾ ਉਹਨੇ ਦੋ ਚਾਰ ਬੰਦੇ ਪੰਜ ਬੰਦੇ ਮਾਰਤੇ ਹੋਣਗੇ, ਉਹਦਾ ਉਹ ਪਿਛਲਾ ਪਾਸਟ ਜੇ ਕਹਿ ਦਈਏ ਸੀਗਾ, ਪਿਛੋਕੜ ਸੀ ਉਹਦਾ। ਅੱਜ ਜੇ ਉਹ ਕੰਮ ਚੰਗਾ ਕਰਦਾ ਆ, ਪਾਣੀ ਤਾਂ ਸਾਰਿਆਂ ਨੇ ਪੀਣਾ, ਕਿਹੜਾ ਉਹਨੇ ਇਕੱਲੇ ਨੇ ਪੀਣਾ। ਅਤੇ ਜਿਹੜੇ ਕੈਮੀਕਲ ਪਾ ਕੇ ਜਿਹਨੇ ਹਜ਼ਾਰਾਂ ਲੱਖਾਂ ਹੀ ਲੋਕ ਮਾਰ ਦਿੱਤੇ, ਮੈਂ ਕਹਿੰਦਾ ਉਦੋਂ ਵੱਡੇ ਗੈ ਗੈਂਗਸਟਰ ਆ ਉਹ। ਉਹਨੇ ਤਾਂ ਪੰਜ ਸੱਤ ਦਸ ਬੰਦੇ ਮਾਰਤੇ ਹੋਣਗੇ ਕਿਤੇ, ਜੇ ਮਾਰੇ ਵੀ ਹੋਣਗੇ ਤਾਂ ਉਹ ਸਾਰੀ ਦੁਨੀਆ ਨੂੰ ਪਤਾ। ਜਿਹੜਾ ਕੈਮੀਕਲ ਪਾ ਪਾ ਕੇ ਇੰਨਾ ਲੋਕਾਂ ਨੂੰ ਮਾਰ ਦਿੱਤਾ ਗਿਆ ਹੁਣ ਤੱਕ, ਜ਼ਹਿਰਾਂ ਪਿਲਾ ਪਿਲਾ ਕੇ, ਉਹ ਤਾਂ ਉਹਦੇ ਨਾਲੋਂ ਵੀ ਵੱਡੇ ਗੈਂਗਸਟਰ ਆ। ਇਹਨਾਂ ਪਾਣੀਆਂ ਬਾਰੇ ਕੋਈ ਸਾਡਾ ਧਿਆਨ ਹੀ ਹੈ ਨਹੀਂ ਗਾ, ਕਿਉਂ ਸਾਡਾ ਪਾਣੀ, ਹਵਾ, ਧਰਤੀ ਸਾਰਾ ਕੁਛ ਅਸੀਂ ਖਰਾਬ ਕਰਕੇ ਰੱਖ ਦਿੱਤਾ। ਹੈ ਹੀ ਨਹੀਂ ਇਸ ਪਾਸੇ ਸਾਡਾ ਕਿਸੇ ਦਾ ਵੀ ਰੁਝਾਨ ਹੀ ਹੈ ਨਹੀਂ ਗਾ। ਸਾਨੂੰ ਸਿਰਫ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੱਕ ਅਸੀਂ ਸੀਮਿਤ ਰਹਿ ਗਏ ਹਾਂ ਵੀ ਹਾਂ ਇਹ ਬੰਦਾ ਬੋਲ ਰਿਹਾ ਆ ਅਤੇ ਆਪਾਂ ਬਸ ਇਹਦੀਆਂ ਲੱਤਾਂ ਖਿੱਚਣੀਆਂ ਆ, ਇਹਨੂੰ ਆਪਾਂ ਕੰਮ ਨਹੀਂ ਕਰਨ ਦੇਣਾ। ਸਾਨੂੰ ਕੋਈ ਮਤਲਬ ਨਹੀਂ ਹੈਗਾ ਕਿ ਸਾਡੀ ਧਰਤੀ ਦੇ ਨਾਲ ਕੀ ਹੋ ਰਿਹਾ ਆ, ਸਾਡੇ ਦੇਸ਼ ਨਾਲ, ਸਾਡੇ ਪੰਜਾਬ ਦੇ ਨਾਲ ਕੀ ਹੋ ਰਿਹਾ, ਸਾਨੂੰ ਮਤਲਬ ਹੀ ਨਹੀਂ ਹੈਗਾ। ਅੱਜ ਹਰ ਘਰ ਦੇ ਵਿੱਚ ਮੈਡੀਸਨ ਪਹੁੰਚ ਚੁੱਕੀ ਹੈ। ਮੇਰੇ ਖਿਆਲ 'ਚ ਕੋਈ ਕਰਮਾਂ ਵਾਲਾ ਹੀ ਘਰ ਹੋਣਾ ਆ, ਕਿਸਮਤ ਵਾਲਾ ਹੀ ਹੋਣਾ ਆ, ਜਿਹਦੇ ਘਰ ਦੇ ਵਿੱਚ ਕੋਈ ਨਾ ਕੋਈ ਪੇਸ਼ੈਂਟ ਨਾ ਹੋਊਗਾ, ਜਿਹਦੇ ਘਰੇ ਗੋਲੀ ਰੋਜ਼ ਨਾ ਖਾਧੀ ਜਾਂਦੀ ਹੋਊਗੀ। ਕਰਮਾਂ ਵਾਲਾ ਹੀ ਕੋਈ ਕਿਸਮਤ ਵਾਲਾ ਹੀ ਘਰ ਹੋਣਾ। ਹਰ ਘਰ ਦੇ ਵਿੱਚ ਦਵਾਈਆਂ ਪਹੁੰਚ ਚੁੱਕੀਆਂ ਆ ਅਤੇ ਫਿਰ ਵੀ ਅਸੀਂ ਸੁੱਤੇ ਪਏ ਹਾਂ। ਅਸੀਂ ਅਕਸਰ ਕਹਿ ਦਿੰਦੇ ਹਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਰ ਕੀ ਇਸ ਗੱਲ 'ਤੇ ਕਦੇ ਅਸੀਂ ਪਹਿਰਾ ਦਿੱਤਾ ਅੱਜ ਤੱਕ? ਨਾ। ਇਹ ਲੋਕ ਜਿਹੜੇ ਨਾ ਗੋਰੇ, ਅਸੀਂ ਇਟਲੀ 'ਚ ਰਹਿੰਦੇ ਹਾਂ, ਇਹ ਲੋਕ ਇਸ ਗੱਲ ਨੂੰ ਮੰਨਦੇ ਆ, ਆਪਾਂ ਨਹੀਂ ਮੰਨਦੇ। ਆਪਾਂ ਬਸ ਲੰਗਰਾਂ ਤੱਕ ਜਾਂ ਧਾਰਮਿਕ ਸਥਾਨ ਬਣਾਉਣ ਤੱਕ ਸੀਮਿਤ ਰਹਿ ਗਏ ਹਾਂ। ਅਸੀਂ ਗੁਰੂ ਨੂੰ ਮੰਨਦੇ ਆ ਕਹਿੰਦੇ ਹਾਂ, ਪਰ ਗੁਰੂ ਦੀ ਨਹੀਂ ਮੰਨਦੇ। ਇਹ ਲੋਕ ਗੁਰੂ ਦੀ ਮੰਨਦੇ ਆ, ਗੁਰੂ ਨੂੰ ਘੱਟ ਮੰਨਦੇ ਆ। ਇਹ ਸਵੇਰੇ ਉੱਠ ਕੇ ਜੇ ਕੋਈ ਵੀ ਗੱਲ ਹੁੰਦੀ ਤਾਂ ਪਹਿਲਾਂ ਰੱਬ ਨੂੰ ਗਾਲ ਕੱਢਦੇ ਆ, ਤੇ ਪਰ ਉਹਦੀਆਂ ਦਿੱਤੀਆਂ ਹੋਈਆਂ ਦੱਸੀਆਂ ਹੋਈਆਂ ਗੱਲਾਂ 'ਤੇ ਜ਼ਰੂਰ ਵਿਸ਼ਵਾਸ ਕਰਦੇ ਆ, ਯਤਨ ਕਰਦੇ ਆ। ਕਦੇ ਵੀ ਇਹ ਪਾਣੀ ਨੂੰ, ਹਵਾ ਨੂੰ, ਧਰਤੀ ਨੂੰ ਖਰਾਬ ਨਹੀਂ ਕਰਦੇ। ਲੈ ਕੇ ਮਜਾਲ ਆ ਕੋਈ ਇੱਥੇ ਇੱਕ ਬੂੰਦ ਵੀ ਗੰਦੇ ਪਾਣੀ ਦੀ ਕੋਈ ਇੱਥੇ ਦਰਿਆ ਦੇ ਵਿੱਚ, ਨਦੀਆਂ ਦੇ ਵਿੱਚ ਸੁੱਟ ਜਾਏ, ਕੋਈ ਧਰਤੀ ਹੇਠਾਂ ਪਾਣੀ ਪਾ ਜਾਏ, ਪਰ ਸਾਡੇ ਹੈ ਹੀ ਨਹੀਂ ਇਹੋ ਜਿਹਾ ਕੋਈ ਸੋਚ ਹੀ ਹੈ ਨਹੀਂ।
ਪਤਾ ਨਹੀਂ ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਣੋਂ ਕਦੋਂ ਹਟਣਾ ਤੇ ਕਦੋਂ ਸਾਡੇ ਸਾਰਾ ਕੁਛ ਸਾਰਾ ਕੁਛ ਸਹੀ ਹੋਣਾ। ਹੈ ਹੀ ਨਹੀਂ ਸਾਨੂੰ ਇਸ ਪਾਸੇ ਸਾਡਾ ਧਿਆਨ ਨਹੀਂ ਹੈਗਾ। ਹਜੇ ਆਪਾਂ ਇਹਨਾਂ ਲੋਕਾਂ ਨੂੰ ਕਹਿ ਦਿੰਦੇ ਕਿ ਇਹ ਬਾਹਰਲੇ ਲੋਕ ਆ, ਅੰਗਰੇਜ਼ ਆ, ਇੱਦਾਂ ਫਲਾਨਾ ਧਮਕਾਨਾ। ਨਹੀਂ, ਇਹ ਸਾਡੇ ਨਾਲੋਂ ਬਹੁਤ ਸਿਆਣੇ ਆ। ਅਸੀਂ ਇਹਨਾਂ ਦੀ ਰੀਸ ਕਦੇ ਵੀ ਨਹੀਂ ਕਰ ਸਕਦੇ ਤੇ ਨਾ ਸਾਡੇ ਕੋਲੋਂ ਹੋਣੀ ਆ। ਕਿਉਂਕਿ ਮੈਂ ਪਿੱਛੇ ਵੀਡੀਓ ਕੀਤੀ ਸੀਗੀ ਜਿਹਦੇ ਵਿੱਚ ਇਟਲੀ ਬਾਰੇ ਗੱਲ ਕੀਤੀ ਸੀ, ਬੜਿਆਂ ਦੇ ਕਮੈਂਟ ਵਿੱਚ ਸੀ ਸਾਡਾ ਮੁਲਕ ਵਧੀਆ, ਸਾਡਾ ਪੰਜਾਬ ਵਧੀਆ ਆ। ਵਾਕਈ ਵਧੀਆ ਆ, ਪਰ ਸਾਡੇ ਸਿਆਸਤਦਾਨਾਂ ਨੇ, ਸਾਡੇ ਕੁਝ ਜਿਹੜੀ ਕਹਿ ਲਈਏ ਚੌਧਰ ਦੇ ਭੁੱਖੇ ਲੋਕਾਂ ਨੇ ਰਹਿਣ ਨਹੀਂ ਦਿੱਤਾ। ਹੈ ਅੱਜ ਵੀ ਵਧੀਆ ਆ, ਪਰ ਜੇ ਵਧੀਆ ਬਣਾ ਲਈਏ ਇਹਨੂੰ, ਵਧੀਆ ਰੱਖ ਲਈਏ, ਪਰ ਅਸੀਂ ਰੱਖਣਾ ਨਹੀਂ ਚਾਹੁੰਦੇ। ਅਸੀਂ ਸਿਰਫ ਆਪਣੀਆਂ ਚੌਧਰਾਂ ਦੇ, ਆਪਣੇ ਲਾਲਚ ਦੇ ਭੁੱਖੇ ਆ, ਹੋਰ ਕੁਝ ਨਹੀਂ ਹੈਗਾ ਸਾਡੇ ਕੋਲ। ਤੇ ਤਿੰਨ ਦਸੰਬਰ ਨੂੰ ਹੁਣ ਦੇਖਦੇ ਆ ਵੀ ਕਿਹੜੇ ਕਿਹੜੇ ਯੋਧੇ ਉੱਥੇ ਪਹੁੰਚਦੇ ਆ, ਕੌਣ ਕੌਣ ਨਾਲ ਖੜਦਾ ਆ, ਤੇ ਜਿਹੜੇ ਬਾਕੀ ਭੇਡਾਂ ਬੱਕਰੀਆਂ ਉਹਨਾਂ ਨੇ ਮੇਂਗਣਾ ਕਰਨੀਆਂ ਤੇ ਮੇਂਗਣਾ ਹੀ ਖਾਣੀਆਂ, ਉਹਨਾਂ ਦਾ ਕੰਮ ਹੀ ਇਹ ਰਹਿ ਗਿਆ ਬਸ। ਤੇ ਹੁਣ ਇਹ ਵੀਡੀਓ ਨੂੰ ਸ਼ੇਅਰ ਕਰਨਾ ਜਾਂ ਲਾਈਕ ਕਰਨਾ ਤੁਹਾਡੀ ਮਰਜ਼ੀ ਆ। ਕਮੈਂਟ ਕਰਕੇ ਆਪਣਾ ਸੁਝਾਅ ਜ਼ਰੂਰ ਦਿਓ ਦਿਆ ਕਰੋ ਵੀ ਕਿੱਦਾਂ ਵੀ ਕਿਹੜੀ ਗੱਲ ਕਰਨੀ ਚਾਹੀਦੀ ਆ, ਵੀ ਜੇ ਸਾਡੇ ਤੋਂ ਕੋਈ ਗਲਤੀ ਵੀ ਹੁੰਦੀ ਆ ਤਾਂ ਦੱਸਣਾ ਚਾਹੀਦਾ ਵੀ ਹਾਂ ਬਾਈ ਤੁਸੀਂ ਇੱਥੇ ਗਲਤ ਆ। ਤੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਤੇ ਜੇ ਵੀਡੀਓ ਨਹੀਂ ਚੰਗੀ ਲੱਗੀ ਤੇ ਉਹ ਬੁੱਢੇ ਦਰਿਆ ਦੇ ਵਿੱਚ ਜਾ ਕੇ ਡੁੱਬ ਮਰੋ। ਠੀਕ ਹੈ ਜੀ, ਮਿਲਦੇ ਨੈਕਸਟ ਵੀਡੀਓ 'ਚ।